ਆਏ ਜਨਾਨੀਆਂ ਵਾਂਗੂ ਵੈਣ ਹੀ ਪਾਈ ਜਾਏਗਾ ਕਿ ਕੁਝ ਕਰਕੇ ਵੀ ਦਿਖਾਏਗਾ?
ਨਹੀਂ। ਅਸੀਂ ਮੌਜ ਬਹੁਤ ਲੁੱਟੀ ਐ, ਲੈ ਐਤਕੀ ਚਾਹ ਨੀਤੀ ਚੋਂ ਪੱਕੀ ਹੋਈ ਛੁੱਟੀ ਐ।
A few moments later.
ਇੱਕ ਨਹੀਂ ਜਿਤਾ ਸਕਦੇ ਹੋ। ਜਿਹੜੇ ਬਾਨਵੇਂ ਨੇ, ਜਿੰਨਾ ਮਰਜ਼ੀ ਤੁਸੀਂ ਚੋਣ ਪ੍ਰਚਾਰ ਕਰ ਲਓ, ਕਿਉਂਕਿ ਟਰਸਟ ਡੈਫਿਸਿਟ ਹੋ ਗਿਆ। ਅੱਜ ਜਨਰਲ ਇਲੈਕਸ਼ਨ ਕਰਾਓ, ਠੀਕ ਹੈ ਕਿ ਨਹੀਂ, ਇੱਕ ਵੀ ਸੀਟ ਨਹੀਂ ਮਿਲਣੀ ਹੈ, ਕਿਉਂਕਿ ਪੰਜਾਬ ਦੇ ਲੋਕ ਜਿਸ ਤਰੀਕੇ ਦੇ ਨਾਲ ਚੱਕਦੇ ਨੇ ਉੱਪਰ, ਉਸੇ ਤਰੀਕੇ ਦੇ ਨਾਲ ਸੁੱਟ ਦਿੰਦੇ ਨੇ।
ਤੇਰੀ ਗਲੀਆਂ ਮੈਂ ਨਾ ਰੱਖेंगे ਕਦਮ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
ਤਾਂ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਕਰਤਾ ਕੰਮ ਉਹੀ।